ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਭੋਆ ਦੇ ਪਿੰਡ ਕਠਿਆਲਪੁਰ ਦੀਆਂ ਨੇ, ਜਿੱਥੇ ਕਿ ਪੰਚਾਇਤੀ ਟਿਊਬਵੈੱਲ ਨੂੰ ਲਗਾਉਣ ਦੇ ਮਾਮਲੇ 'ਚ ਜਿਹੜਾ ਇਹ ਗੱਲਬਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਦੱਸ ਦਈਏ, ਇੱਥੇ ਹੀ ਇਹ ਵੀ ਸੁਣਨ ਨੂੰ ਮਿਲਿਆ ਹੈ ਕਿ ਸਾਬਕਾ ਸਰਪੰਚ ਦੇ ਵੱਲੋਂ ਜਿਹੜਾ ਹੈ ਕੁਝ ਦਿਨ ਪਹਿਲਾਂ ਹੀ ਇਹ ਦੇਖਣ ਨੂੰ ਮਿਲਿਆ ਸੀ, ਜਿੱਥੇ ਕਿ ਕੁਝ ਲੋਕਾਂ ਦੇ ਵੱਲੋਂ ਇਹ ਅਫਵਾਹ ਉਡਾਈ ਗਈ ਸੀ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਸਾਬਕਾ ਸਰਪੰਚ ਨੇ, ਮੌਜੂਦਾ ਸਰਪੰਚ ਨੇ, ਤੇ ਉੱਥੇ ਹੀ ਸਾਬਕਾ ਸਰਪੰਚ ਦੇ ਵੱਲੋਂ ਇਹ ਟਿਊਬਵੈੱਲ ਜਿਹੜਾ ਹੈ ਉਹ ਨਹੀਂ ਲੱਗਣ ਦਿੱਤਾ ਜਾ ਰਿਹਾ, ਇਹ ਬੋਰ ਜਿਹੜਾ ਹੈ ਉਹ ਜੰਜ ਘਰ ਦੇ ਵਿੱਚ ਨਹੀਂ ਕੱਢਣ ਦਿੱਤਾ ਜਾ ਰਿਹਾ। ਤੇ ਉੱਥੇ ਹੀ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ, ਆਪਣਾ ਆਪਣਾ ਪੱਖ ਜਿਹੜਾ ਹੈ ਸਾਹਮਣੇ ਰੱਖਦੇ ਹੋਏ ਉਹਨਾਂ ਨੇ ਗੱਲਬਾਤ ਸੁਣਾਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਹਨਾਂ ਤੇ ਕਿ ਉਹਨਾਂ ਦੇ ਵੱਲੋਂ ਬੋਰ ਜਿਹੜਾ ਹੈ ਉਹ ਨਹੀਂ ਕੱਢਣ ਦਿੱਤਾ ਜਾ ਰਿਹਾ। ਇੱਥੇ ਉਹਨਾਂ ਨੇ ਆਪਣਾ ਜਿਹੜਾ ਹੈ ਸਪਸ਼ਟੀਕਰਨ ਦਿੱਤਾ ਹੈ ਤੇ ਉੱਥੇ ਹੀ ਮੌਜੂਦਾ ਸਰਪੰਚ ਜਿਹੜੇ ਨੇ ਕਠਿਆਲਪੁਰ ਦੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਵੀ ਦੱਸਿਆ ਹੈ ਕਿ ਇਸ ਬੋਰ ਨੂੰ ਲੈ ਕੇ ਕੀ ਗੱਲਬਾਤ, ਕੀ ਮਾਮਲਾ ਜਿਹੜਾ ਹੈ ਉਹ ਗਰਮਾਇਆ ਹੋਇਆ ਹੈ, ਬੋਰ ਕੱਢਣ ਕਿਉਂ ਨਹੀਂ ਦਿੱਤਾ ਜਾ ਰਿਹਾ। ਦਰਅਸਲ ਇਹ ਬੋਰ ਜਿਹੜਾ ਹੈ ਉਹ ਜੰਜ ਘਰ ਦੇ ਵਿੱਚ ਕੱਢਿਆ ਗਿਆ ਹੈ ਤੇ ਇੱਕਦਮ ਬਿਲਕੁਲ ਸੈਂਟਰ ਦੇ ਵਿੱਚ ਜਿਹੜਾ ਹੈ ਉਹ ਬੋਰ ਕੱਢਿਆ ਗਿਆ, ਜਿੱਥੇ ਕਿ ਆਂਗਣਵਾੜੀ ਸਕੂਲ ਵੀ ਨਾਲ ਲੱਗਦਾ ਹੈ ਤੇ ਸਮਾਰਟ ਸਕੂਲ ਬਣਾਉਣ ਦੇ ਲਈ ਵੀ ਜਿਹੜਾ ਹੈ ਉਹ ਮਨਜ਼ੂਰੀ ਜਿਹੜੀ ਹੈ ਉਹ ਲੈ ਲਿੱਤੀ ਗਈ ਹੈ ਮੰਤਰੀ ਤੋਂ। ਤੇ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇਹ ਬੋਰ ਜਿਹੜਾ ਹੈ ਕਿਤੇ ਨਾ ਕਿਤੇ ਗਲਤ ਜਗ੍ਹਾ ਦੇ ਵਿੱਚ ਕੱਢਿਆ ਗਿਆ, ਜਿੱਥੇ ਕਿਤੇ ਨਾ ਕਿਤੇ ਬੱਚਿਆਂ ਨੂੰ ਜਿਹੜਾ ਹੈ ਨੁਕਸਾਨ ਹੋ ਸਕਦਾ ਹੈ ਤੇ ਆਮ ਲੋਕਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਜੰਜ ਘਰ ਦੇ ਵਿੱਚ ਆਮ ਲੋਕ ਵੀ ਜਿਹੜੇ ਨੇ ਉਹਨਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ ਹੈ, ਕੋਈ ਕੁਝ ਕਰ ਸਕਦਾ ਹੈ, ਕਿਤੇ ਕਿਤੇ ਨਾ ਕਿਤੇ ਬੱਚੇ ਜਿਹੜੇ ਨੇ ਉਹਨਾਂ ਨੂੰ ਲੈ ਕੇ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਕਿਤੇ ਨਾ ਕਿਤੇ ਕਰਨਾ ਪੈ ਸਕਦਾ ਹੈ। ਤੇ ਇਹ ਤਮਾਮ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਆਈ ਹੈ। ਫਿਲਹਾਲ ਅਸੀਂ ਗੱਲਬਾਤ ਕਰਾਂਗੇ ਮੌਜੂਦਾ ਸਰਪੰਚ ਤੇ ਪਿੰਡ ਵਾਸੀਆਂ ਦੇ ਨਾਲ ਤੇ ਉੱਥੇ ਹੀ ਸਾਬਕਾ ਸਰਪੰਚ ਦੇ ਨਾਲ ਕਿ ਕੀ ਮਾਮਲਾ ਹੈ।
ਮੈਂ ਦਲੀਪ ਸਿੰਘ, ਸਾਬਕਾ ਸਰਪੰਚ ਆਬਾਦੀ ਕਠਿਆਲਪੁਰ।
ਕੀ ਕਾਰਨ ਹੈਗਾ ਅੱਜ ਤੁਸੀਂ ਸਾਰਾ ਪਿੰਡ ਇਕੱਠਾ ਹੋਏ ਹੋ?
ਦੇਖੋ ਜੀ, ਮੈਂ ਇੰਟਰਸਟ ਨਾਲ ਆਪਣੀ ਇਹ 3 ਲੱਖ ਰੁਪਏ ਗ੍ਰਾਂਟ ਮਨਜ਼ੂਰ ਕਰਾਈ, ਮੰਤਰੀ ਸਾਹਿਬ ਨਾਲ ਕਨੈਕਟ ਕੀਤਾ। ਮੈਂ ਮੇਰੇ ਪਿੰਡ ਦੀ ਸਮੱਸਿਆ ਹੈ, ਪਹਿਲੇ ਦੋ ਵਾਰ ਡੀ ਬੋਰ ਜਿਹੜਾ ਉਹ ਫੇਲ ਹੋ ਚੁੱਕਿਆ ਸੀ। ਐਸਡੀਓ ਦੀ ਮਿਹਰਬਾਨੀ ਮੈਂ ਸਮਝਦਾ ਕਿ ਉਹਨਾਂ ਨੇ ਮੇਰੇ 'ਤੇ ਇਹ ਦਇਆ ਕੀਤੀ ਔਰ ਮੇਰੇ ਨਾਲ ਕੋਆਪਰੇਟ ਕੀਤਾ ਉਹਨਾਂ ਨੇ। ਉਹਨਾਂ ਨੇ ਮੇਰੇ 3 ਲੱਖ ਰੁਪਏ ਗ੍ਰਾਂਟ ਮੇਰੀ ਪਵਾਈ ਹੈ। ਸਾਰੇ ਪਿੰਡਾਂ ਦੀ ਕਾਫੀ ਲੋਕਾਂ ਦੀ ਗ੍ਰਾਂਟ ਪਈ ਸੀ ਤੇ ਮੈਂ ਵੀ ਉਹਨਾਂ ਨਾਲ ਅਪਰੋਚ ਕੀਤੀ ਤੇ 3 ਲੱਖ ਰੁਪਏ ਗ੍ਰਾਂਟ ਪਵਾਈ। ਹੁਣ ਜਦੋਂ ਗ੍ਰਾਂਟ ਪੈ ਗਈ ਹੈ ਤੇ ਉਹਦੀ ਖਰਚ ਕਰਨਾ ਇਹ ਵੀ 2023 'ਚ ਗ੍ਰਾਂਟ ਮਿਲੀ ਹੈ ਸਾਨੂੰ। ਅੱਛਾ, ਅੱਗੇ ਲੱਗਿਆ ਚੋਣ ਜਾਬਤਾ, ਮੈਂ ਗ੍ਰਾਂਟ ਖਰਚ ਨਹੀਂ ਕਰ ਸਕਿਆ। ਲੋਕੀ ਬੋਲਦੇ ਵੀ ਮਤਲਬ ਇਹ 2021 'ਚ ਗ੍ਰਾਂਟ ਮਿਲੀ ਹੈ, ਉਹ ਐਵੇਂ ਤਵਾ ਲਾਈ ਜਾਂਦੇ। ਅੱਛਾ, ਦੂਸਰਾ ਮੈਂ ਸਮਾਰਟ ਸਕੂਲ ਇੱਥੇ ਸੈਂਕਸ਼ਨ ਕਰਵਾਏ ਦਾ, ਮੰਤਰੀ ਕੋਲ ਗਿਆ ਮੈਂ ਉਹਨਾਂ ਕੋਲ ਬੱਚਿਆਂ ਵਾਸਤੇ, ਕਿਉਂਕਿ ਸਾਡੇ ਬੱਚੇ ਨੇ ਜਿਹੜੇ ਉਹ ਬੱਚੇ ਛੋਟੇ ਛੋਟੇ ਬੱਚੇ, ਰਸਤੇ ਕੁੱਤੇ ਬੜੇ ਹੁੰਦੇ ਨੇ, ਰਸਤਾ ਖਰਾਬ ਹੈ, ਬਾਰਿਸ਼ 'ਚ ਵੀ ਜਾਣਾ ਪੈਂਦਾ ਬੱਚਿਆਂ ਨੂੰ। ਉਹਨਾਂ ਦੀ ਇਹ ਸਾਥੀ ਦੇ ਉੱਪਰ ਨਾ ਅੱਜ ਜਿਹੜਾ ਡੀਪ ਬੋਰ ਲੱਗਾ ਨਾ, ਸਾਡੇ ਨਾਲ ਬਹੁਤ ਧੱਕਾ ਕੀਤਾ, ਸਾਡੇ ਬੱਚਿਆਂ ਨਾਲ ਖਿਲਵਾੜ ਕੀਤਾ, ਸਾਡੇ ਬੱਚਿਆਂ ਦੇ ਛਾਤੀ ਦੇ ਉੱਪਰ ਪੈਰ ਰੱਖਿਆ ਸਰਕਾਰ ਨੇ ਤੇ ਉਹ ਮੰਤਰੀ ਸਾਹਿਬ ਨੂੰ ਗੁੰਮਰਾਹ ਕੀਤਾ ਗਿਆ ਹੈ। ਔਰ ਅਸੀਂ ਚਾਹੁੰਦੇ ਸੀ, ਅਸੀਂ ਡੀਪ ਬੋਰ ਮੈਂ ਤਾਂ ਖੁਦ ਲਿਆਉਣ ਵਾਲਾ, ਮੈਂ ਸਰਪੰਚ ਸਾਹਿਬ ਨੂੰ ਪੁੱਛਿਆ ਜਾਏ ਕਿ ਬਈ ਇਹ ਮੈਂ ਐਕਸ ਸਰਪੰਚ ਨੇ ਤੁਹਾਨੂੰ ਮਨਾ ਕੀਤਾ ਵੀ ਇੱਥੇ ਨਹੀਂ ਲਾਓ? ਉਹਨਾਂ ਦਾ ਆਪਣਾ ਹੀ ਖਤਰਾ ਦੱਸੀ ਜਾ ਰਿਹਾ ਕਿ ਲੋਕੀ ਸਾਨੂੰ ਦਬਾਅ ਦਿੰਦੇ ਨੇ। ਅਸੀਂ ਸਿਰਫ ਇੰਨੀ ਗੱਲ ਹੈ ਜ਼ਰੂਰ ਕਿ ਅਸੀਂ ਚਾਹੁੰਦੇ ਵੀ ਇੱਥੇ ਸਮਾਰਟ ਸਕੂਲ ਬਣਨਾ, ਬੱਚਿਆਂ ਦੇ ਫਿਊਚਰ ਦੀ ਗੱਲ ਹੈ, ਤੇ ਇੱਥੋਂ ਦੀ ਬਜਾਏ ਕਿਤੇ ਸਾਈਡ 'ਤੇ ਕਰ ਦਿਓ। ਹੁਣ ਇਹ ਸੈੱਟ ਕਿਤੇ ਵੀ ਨਹੀਂ ਬਣਦਾ। ਉੱਥੇ ਦੋ ਡੀਪ ਬੋਰ ਅੱਗੇ ਉਹ ਪਿੱਛੇ ਫੇਲ ਹੋ ਚੁੱਕੇ ਨੇ, ਕਿਉਂਕਿ ਉੱਥੇ ਰੇਤਾ ਮਾਰਦੇ ਨੇ। ਦੋ ਵਾਰੀ ਮੈਂ ਰਿਪੇਅਰ ਕਰਾਈ ਹੈ, ਇਹ ਲੈਟਰ ਮੇਰੇ ਕੋਲ ਚਿੱਠੀ, ਫਿਰ ਮੈਂ ਦੋ ਵਾਰ ਰਿਪੇਅਰ ਕਰਾ ਕੇ ਤੇ ਇਹ ਸਰਕਾਰੀ ਮਤਲਬ ਇਹ ਕਾਗਜ਼ ਮੇਰੇ ਕੋਲ ਨੇ, ਦੋ ਵਾਰ ਰਿਪੇਅਰ ਕਰਾ ਕੇ ਅਜੇ ਪੇਮੈਂਟ ਵੀ ਉਹਨਾਂ ਨੇ ਦੇਣ ਵਾਲੀ, ਮੇਰੇ ਕੋਲ ਕੋਈ ਫੰਡ ਤਾਂ ਹੈ ਹੀ ਨਹੀਂ, ਮੈਂ ਕਿੱਥੋਂ ਕਰਾਵਾਂ?
ਹੁਣ ਕੀ ਹੋਇਆ? ਬੋਰ ਵੀ ਲੱਗ ਗਿਆ, ਕੀ ਪਰੇਸ਼ਾਨੀ ਕੀ ਆ ਰਹੀ ਹੈ?
ਪਰੇਸ਼ਾਨੀ ਇਹ ਜੀ, ਹੁਣ ਇਹ ਤੇ ਮੰਤਰੀ ਸਾਹਿਬ ਦੇਖਣ, ਕਿਉਂਕਿ ਇਹ ਧੱਕਾਸ਼ਾਹੀ ਨਾਲ ਨਾ ਉਹਨਾਂ ਨੇ ਸਰਪੰਚ ਵੀ ਨਹੀਂ ਮੰਨਿਆ, ਸਰਪੰਚ ਨੂੰ ਮੰਨਿਆ, ਜਦੋਂ ਕਿ ਸਰਪੰਚ ਦਾ ਬਹੁਮਤ ਹੈ, ਚਾਰ ਮੈਂਬਰ ਉਹਦੇ ਨੇ, ਔਰ ਸਰਪੰਚ ਇਸ ਵੇਲੇ ਮੌਜੂਦਾ ਸਰਪੰਚ ਜਿਹੜਾ ਹੈ, ਉਹਦੀ ਗੱਲ ਮੰਨੀ, ਉਹਦੀ ਮਰਜ਼ੀ ਮੁਤਾਬਕ ਨਹੀਂ ਕੰਮ ਹੋਇਆ, ਤੇ ਉਹਨਾਂ ਨੇ ਧੱਕਾਸ਼ਾਹੀ ਕਰਕੇ ਪਾਰਟੀ ਬਾਜੀ ਨੇ ਕੋਈ ਕਿਸੇ ਨੂੰ ਬੁਲਾ ਕੇ, ਕਿਸੇ ਨੂੰ ਬੁਲਾ ਕੇ ਤੇ ਇੱਥੇ ਉਹ ਮਤਲਬ ਕਰਤਾ, ਡੀਪ ਬੋਰ ਜਿਹੜਾ ਉਹ ਸੈਂਟਰ 'ਚ ਲਗਾਤਾ। ਹੁਣ ਇਹ ਦੇਖੋ, ਕਾਮਨਲੀ ਦੇਖਿਆ ਜਾਏ ਕਿ ਬਈ ਇਹ ਜਿਹੜੀ ਹੈ ਕੋਈ ਜਿਹੜਾ ਦਾਨਸ਼ਮੰਦ ਬੰਦਾ ਹੈ, ਉਹ ਸੈਂਟਰ ਤੁਸੀਂ ਵਿਹੜੇ 'ਚ ਆਪਣਾ ਬੋਰ ਕਰਾ ਦਿਓਗੇ ਤੇ ਤੁਸੀਂ ਆਪਣੇ ਰਿਸ਼ਤੇਦਾਰ ਆਉਣਗੇ ਕੱਲ੍ਹ ਨੂੰ, ਕਿੱਥੇ ਬੈਠੋਗੇ ਤੁਸੀਂ? ਇਹ ਸਾਡੇ ਨਾ ਛਾਤੀ ਦੇ ਉੱਪਰ ਪੈਰ ਰੱਖਿਆ ਸਰਕਾਰ ਨੇ, ਇਹ ਸਾਡੇ ਬੱਚਿਆਂ ਨਾਲ ਖਿਲਵਾੜ ਕੀਤਾ, ਜਦੋਂ ਕਿ ਸਾਡੇ ਕੋਲ ਜਗ੍ਹਾ ਪੰਚਾਇਤ ਦੀ ਇਹੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੈ ਕਿ ਇਹਦਾ ਇਨਸਾਫ ਮੰਤਰੀ ਸਾਹਿਬ ਨੂੰ ਖੁਦ ਇਹਦੇ ਬਾਰੇ ਉਹ ਲੈਣਾ ਚਾਹੀਦਾ ਸੰਗਿਆਨ, ਕਿ ਮੌਕੇ ਪਰ ਆ ਕੇ ਦੇਖਣ ਕਿ ਇਹ ਜਗ੍ਹਾ ਜਿਹੜਾ ਡੀਪ ਬੋਰ ਜਿੱਥੇ ਲੱਗਿਆ, ਇਹ ਸਹੀ ਹੈ, ਸੈਂਟਰ ਵਿੱਚ ਲਗਾ ਦਿੱਤਾ। ਇਹ ਬਿਲਡਿੰਗ ਜਿਹੜੀ ਹੈ, ਇਹ ਕਮਿਊਨਿਟੀ ਹਾਲ ਬਣਨਾ ਸੀ, ਕਮਿਊਨਿਟੀ ਹਾਲ ਦੀ ਡਿਮਾਂਡ ਕੀਤੀ ਸੀ, ਫਿਰ ਆਂਗਣਵਾੜੀ ਬਣਨਾ ਇੱਥੇ, ਆਂਗਣਵਾੜੀ ਇੱਥੇ ਸਾਹਮਣੇ ਫੰਕਸ਼ਨ ਕਰਦੀ ਪਿੱਛੇ ਬੱਚਿਆਂ ਦਾ, ਉੱਥੇ ਵੀ ਆਂਗਣਵਾੜੀ ਛੋਟੇ ਛੋਟੇ ਬੱਚੇ ਆਉਂਦੇ ਨੇ। ਇੱਥੇ ਕਿੱਥੇ ਬੱਚੇ ਪੜ੍ਹਨਗੇ ਹੁਣ? ਇੱਥੇ ਤਾਂ ਹੁਣ ਮੱਛਰ ਹੀ ਪੈਦਾ ਹੋਣਾ, ਮੱਛਰ ਜਿਹੜਾ ਨਾ ਇੱਥੇ ਪੈਦਾ ਹੋਣਾ, ਬਿਮਾਰੀ ਫੈਲੇਗੀ, ਕਿਉਂਕਿ ਇਹ ਡੀਪ ਬੋਰ ਇਹਨਾਂ ਕੋਲ ਕੰਟਰੋਲ ਨਹੀਂ ਹੋਣਾ, ਫੰਡ ਕੋਈ ਹੈ ਹੀ ਨਹੀਂ ਹੈ ਤੇ ਆਪਣੇ ਅੱਗੇ ਕੋਈ ਕੰਮ ਹੋਣਾ ਨਹੀਂ ਹੈ। ਮੈਂ ਮੰਤਰੀ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਨਾ ਕਿ ਇੱਕ ਸਾਡੀ ਸੜਕ ਜਿਹੜੀ ਹੈ ਨਾ, ਸੜਕ ਨੂੰ ਜੇ ਮੀਡੀਆ ਦੇ ਉੱਪਰ ਇੰਨਾ ਹੀ ਵਿਸ਼ਵਾਸ ਕਰਦੇ ਨੇ, ਮੀਡੀਆ ਦੀ ਖਬਰ ਦੇ ਉੱਪਰ ਇੰਨਾ ਅਸਰ ਹੋਇਆ, ਤਾਂ ਮੇਰੀ ਇਸ ਖਬਰ ਦਾ ਵੀ ਅਸਰ ਕਰਨ ਕਿ ਸਾਡੇ ਪਿੰਡ ਦੀ ਸੜਕ ਟੁੱਟੀ ਦੀ ਹੈ, ਸੜਕ ਬਣਾਉਣ। ਦੂਸਰਾ ਮਤਲਬ ਇਹ ਕਰਨ ਵੀ ਇਹ ਜਿਹੜਾ ਡੀਪ ਬੋਰ ਹੈ, ਇਹ ਗਲਤ ਜਗ੍ਹਾ ਲੱਗਿਆ, ਮੈਂ ਇਹਦੇ ਆਬਜੈਕਸ਼ਨ ਕਰਨਾ। ਹੁਣ ਇਹਦੀ ਜਗ੍ਹਾ ਦੂਸਰੀ ਬਦਲੀ ਜਾਣੀ ਚਾਹੀਦੀ ਸੀ, ਲੇਕਿਨ ਉਹ ਬਈ ਨਹੀਂ ਮੰਨੇ, ਉਹ ਸਰਕਾਰ ਦੀ ਗੱਲ ਹੈ।
ਮੇਰਾ ਨਾਮ ਪ੍ਰੀਤਮ ਚੰਦ।
ਕਿਹੜਾ ਪਿੰਡ ਹੈਗਾ?
ਪਿੰਡ ਕਠਿਆਲਪੁਰ, ਮੈਂਬਰ ਪੰਚਾਇਤ।
ਕੀ ਗੱਲਬਾਤ ਹੋਈ ਹੈ ਜਿਹੜੇ ਇਕੱਠੇ ਹੋਏ ਹੋ ਜੱਜ ਘਰ ਦੇ ਵਿੱਚ?
ਸਾਰਾ ਅਸੀਂ ਮੰਤਰੀ ਸਾਹਿਬ ਕੋਲ ਗਏ ਹਾਂ, ਤਿੰਨ ਚਾਰ ਵਾਰੀ ਗਏ ਹਾਂ, ਤਾਂ ਅਸੀਂ ਬੋਰ ਦੇ ਪੈਸੇ ਸੈਂਕਸ਼ਨ ਕਰਾਏ। ਸੈਂਕਸ਼ਨ ਕਰਾਏ, ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਸਾਨੂੰ ਪਤਾ ਵੀ ਇੱਥੇ ਰੁਕਾਵਟ ਪਾਉਣੀ ਹੈ। ਦੇਖੋ, ਅਸੀਂ ਗੱਭੇ ਤੇ ਲੱਗਣ ਦੇਣਾ ਚਾਹੁੰਦੇ, ਅਸੀਂ ਇੱਕ ਸਾਈਡ ਪਰ ਲਾਉਂਦੇ ਸੀ। ਇਹ ਜਿਹੜੇ ਆਏ ਨੇ ਨੁਮਾਇੰਦੇ, ਇਹਨਾਂ ਜ਼ਬਰਦਸਤੀ ਨਾਲ ਦੂਜੀ ਪਾਰਟੀ ਨਹੀਂ ਪੁੱਛਿਆ ਇਹਨੇ, ਤੇ ਇਹਨੇ ਆਪਣੀ ਵਿਦ ਪੁਲਿਸ ਮੰਤਰੀ ਨੇ ਸਾਨੂੰ ਆਰਡਰ ਕੀਤਾ। ਪੁਲਿਸ ਅਸੀਂ ਲਿਆਂਦੀ, ਸਾਡੇ ਪਰ ਉਲਟ ਹੋਈ ਆ। ਅਸੀਂ ਗਲਤ ਕੰਮ ਨਹੀਂ ਕਰਨ ਦੇਣਾ, ਨਾ ਅਸੀਂ ਕਿਸੇ ਦੇ ਲੈਂਦੇ ਹਾਂ ਤੇ ਨਾ ਕਿਸੇ ਦੀ ਲੈਣ ਦਿੰਦੇ ਹਾਂ। ਦੇਖੋ, ਪਿੰਡ ਦੀ ਜਾਇਦਾਦ ਹੈ ਇਹ। ਦੇਖੋ, ਇੱਥੇ ਗੇਟ ਦੇ ਫੋਟੋ ਖਿੱਚੋ ਜੀ, ਪੰਚਾਇਤ ਦੇ ਵਿੱਚ ਰਸਤਾ ਕੱਢ ਰਹੇ ਨੇ। ਦੇਖੋ, ਗੇਟ ਲਾਏ ਦੇ ਵਿੱਚ, ਅਸੀਂ ਇਹ ਕੰਮ ਨਹੀਂ ਹੋਣ ਦੇਣਾ।
ਇਹਨਾਂ ਦੀ ਇੱਕ ਕਨਾਲ ਜਗ੍ਹਾ ਮੁੱਲ ਹੈ, ਰਜਿਸਟਰੀ ਹੈ ਉਹਨਾਂ ਦੀ, ਇੱਕ ਉਹ ਕਰਾਓ ਨਿਸ਼ਾਨਦੇਹੀ, ਫਾਲਤੂ ਜਗ੍ਹਾ ਛੱਡੋ।
ਪਰ ਇੱਥੇ ਤੇ ਕਹਿੰਦੇ ਆ ਵੀ ਬੋਰ ਲਗਾ ਰਹੇ ਸੀਗੇ ਤੇ ਤੁਹਾਡੇ ਵੱਲੋਂ ਰੋਕਿਆ ਗਿਆ,
ਸਾਰਾ ਲੱਗਣ ਨਹੀਂ ਦਿੱਤਾ ਰੋਕਿਆ ਕੁਸੈ ਨੇ ਨਹੀਂ, ਪਤਾ ਕੀ ਕੀਤਾ ਸੀ ਵੀ ਅੱਗੇ ਕਰੋ ਥੋੜਾ ਉਧਰ ਥੱਲੇ ਨਾਲੀ ਦੇ ਕੰਢੇ। ਦੇਖੋ ਤੁਸੀਂ ਹਾਲਤ ਦੇਖੋ ਇੱਥੇ, ਇੱਥੇ ਮੱਛੀ ਤਲਾਅ ਬਣੇ ਦਾ। ਇਹ ਹੁਣ ਕਹਿੰਦਾ ਪਾਣੀ ਸੁਕਾ ਦਿੱਤਾ, ਮੱਛੀ ਤਲਾਅ ਬਣਾਇਆ, ਮੱਛੀ ਤਲਾਅ ਤੇ ਇਹ ਮੱਛਰਖਾਨਾ ਵੀ ਬਣਨਾ ਇੱਥੇ, ਜਿੰਨਾ ਗੰਦ ਪਿਆ ਇੱਥੇ। ਅਸੀਂ ਸਫਾਈ ਕਰਨਾ ਚਾਹੁੰਦੇ ਹਾਂ। ਮੰਤਰੀ ਸਾਹਿਬ ਮਿਗੀ ਜਾਣਦੇ ਨੇ, 35 ਸਾਲ ਤੋਂ ਮੈਂ ਇਹਨਾਂ ਨਾਲ ਚੱਲਣਾ। ਅਸੀਂ ਨਾ, ਉਹਨੇ ਸਾਨੂੰ ਸਭ ਕੁਝ ਪੜ੍ਹਾਏ ਦਾ ਮੰਤਰੀ ਸਾਹਿਬ ਨੇ, ਵੀ ਨਾ ਝੂਠ ਨਹੀਂ ਮਾਰਨਾ, ਜ਼ਿੰਦਗੀ ਝੂਠ ਨਹੀਂ ਮਾਰਿਆ ਤੇ ਗਲਤ ਆਪੂ ਕਰਨਾ ਨਹੀਂ, ਕੋਈ ਕਰਨਾ ਨਹੀਂ ਦੇਣਾ।
ਮਤਲਬ ਕਹਿ ਸਕਦੇ ਜਿਹੜਾ ਬੋਰ ਲੱਗਾ ਗਲਤ ਜਗ੍ਹਾ ਲੱਗਾ?
ਹਾਂ, ਗਲਤ ਜਗ੍ਹਾ ਲੱਗਾ। ਅਸੀਂ ਜਿੱਥੇ ਆਖਦੇ ਨੀਵੀਂ ਜਗ੍ਹਾ ਨਹੀਂ ਲੱਗਾ।
ਕੀ ਮੰਗ ਕਰਦੇ ਹੋ?
ਮੰਗ ਕਰਨੇ ਆ ਵੀ ਇੱਥੇ ਬੋਰ ਚਾਹੀਦਾ, ਜਿੱਥੇ ਨਾਲੀ ਵੀ ਸਾਫ਼ ਚਾਹੀਦੀ ਹੈ। ਇਹ ਦੇਖੋ, ਇਸ ਘਰ ਦਾ, ਇਹ ਬੋਰ ਦਾ ਪਹਿਲੇ ਪਾਣੀ ਉੱਥੇ ਜਾਂਦਾ। ਕੁੱਧਰ ਗਈ ਜਨਾਨੀ ਉਹ? ਪੁੱਛੋ, ਉੱਥੇ ਜਾਂਦਾ ਨਹੀਂ। ਇਹ ਦਿੰਦੀ ਸੀ, ਇਹ ਸਾਰਾ ਪਾਣੀ ਉੱਥੇ ਜਾਂਦਾ। ਤੇ ਇਹ ਕਿਹੜਾ, ਇਹ ਵੀ ਉੱਥੇ ਜਾਣਾ।
ਲਿਆਉਣ ਤੁਸੀਂ ਗਏ ਬੋਰ?
ਹਾਂ, ਬੋਰ ਅਸੀਂ ਲੈਣ ਗਏ ਹਾਂ। ਇੱਥੇ ਜਨਾਨੀਆਂ ਆਖਦੀਆਂ ਨੇ ਵੀ ਬੋਰ, ਜਨਾਨੀਆਂ ਆਖਦੀਆਂ ਅਸੀਂ ਲੈਂਦੇ, ਬੋਰ ਅਸੀਂ ਲੈਂਦਾ। ਕਿਹੜੀ ਜਨਾਨੀ ਦੱਸੋ, ਕਿਹੜੀ ਜਨਾਨੀ ਲੈਂਦਾ? ਆਂਡਾ ਅਸੀਂ ਕਰਨੇ ਆ। ਤੇ ਲੋਕ ਐਸੇ ਨੇ, ਜਿਸ ਪੱਤਲੀ ਖਾਣਾ ਉੱਥੇ ਛਿੰਡਾ ਕਰਦੇ ਨੇ। ਮੰਤਰੀ ਸਾਹਿਬ ਜਾਣਦੇ ਨੇ ਵੀ ਸਾਡਾ ਪਿੰਡ ਕਿਹੋ ਜਿਹਾ ਹੈ।
ਅਸੀਂ ਜਿਹੜੀ
ਆਪਣਾ?
ਆਪਣਾ ਸਿਮਰਨ।
ਸਰਪੰਚ ਹੋ ਤੁਸੀਂ ਇੱਥੋਂ ਦੇ?
ਹਾਂਜੀ, ਹਾਂਜੀ।
ਇਹ ਜਿਹੜਾ ਮਸਲਾ ਭਖਿਆ ਬੋਰ ਦਾ, ਕੀ ਹੈਗਾ ਇਹ ਮਾਮਲਾ?
ਇਹ ਮਾਮਲਾ ਜੀ, ਅਸੀਂ ਤੇ ਕੁਛ ਨਹੀਂ ਕਿਹਾ, ਅਸੀਂ ਤੇ ਸਹਿਮਤ ਹੀ, ਅਸੀਂ ਬੋਰ ਲਵਾਉਣ ਲਈ ਤੇ ਲਿਆਂਦਾ ਸੀ ਸਮਾਨ ਵੀ ਬੋਰ ਲੱਗਿਆ, ਅਸੀਂ ਬੰਦ ਨਹੀਂ ਕਰਾਇਆ, ਨਾ ਅਸੀਂ ਸਰਪੰਚ ਨੇ ਕਰਾਇਆ, ਨਾ ਕਿਸੇ ਨੇ ਪਿੰਡ ਵਾਲਿਆਂ ਨੇ ਕਰਾਇਆ। ਹੁਣ ਇਹ ਨਾ ਇਹ ਆ ਵੀ ਪਿੰਡ ਵਾਲਿਆਂ ਨੂੰ ਪੁੱਛਿਆ ਜਾਏ ਵੀ ਉਹਨਾਂ ਨੂੰ ਪੁੱਛ ਲਓ ਵੀ ਕੀ ਸਮੱਸਿਆ ਹੈ।
ਨਹੀਂ, ਇਹ ਬੋਰ ਜਿੱਥੇ ਲੱਗਾ, ਸਹੀ ਲੱਗਾ?
ਸਹੀ ਨਹੀਂ ਲੱਗਿਆ, ਸਹੀ ਤੇ ਨਹੀਂ ਲੱਗਿਆ।
ਤੁਸੀਂ ਕੀ ਚਾਹੁੰਦੇ, ਕਿੱਥੇ ਬੋਰ ਲੱਗੇ?
ਹੁਣ ਪਿੰਡ ਪੂਰਾ ਜਿੱਥੇ ਸਹਿਮਤ ਤੇ ਉੱਥੇ ਅਸੀਂ ਕੀ ਕਰਨਾ, ਅਸੀਂ ਇਕੱਲੇ ਜਣੇ ਕੀ ਕਰ ਸਕਦੇ ਇੱਥੇ?
ਨਹੀਂ, ਇਹ ਗੱਭੇ ਲੱਗ ਗਿਆ ਜਿੱਦਾਂ ਜੰਜ ਘਰ ਦੇ, ਪਰੇਸ਼ਾਨੀ ਨਹੀਂ ਕੱਲ੍ਹ ਨੂੰ ਹੋਏਗੀ?
ਪਰੇਸ਼ਾਨੀ ਤੇ ਹੈ ਤੇ ਹੁਣ ਕੀ ਕਰਨਾ ਫਿਰ?
ਪਰ ਜਿਹੜੇ ਆਰੋਪ ਲਗਾਏ ਜਾ ਰਹੇ ਸੀਗੇ ਇਹਨਾਂ ਦੇ ਸਾਬਕਾ ਸਰਪੰਚ ਦੇ, ਹਾਂਜੀ, ਇਹਨਾਂ ਵੱਲੋਂ ਬੋਰ ਲੱਗਣ ਤੋਂ ਮਨਾ ਕੀਤਾ ਗਿਆ, ਕਿ ਇੰਨੀ ਕੁ ਸੱਚਾਈ ਹੈਗੀ ਇਹ 'ਚ?
ਹਾਂਜੀ।
ਇਹ 'ਚ ਕਿੰਨੀ ਕੁ ਸੱਚਾਈ ਹੈਗੀ ਵੀ ਇਹਨਾਂ ਨੇ ਮਨਾ ਕੀਤਾ ਸੀ ਸਾਬਕਾ ਸਰਪੰਚ ਨੇ?
ਨਹੀਂ, ਕਿਸੇ ਨੇ ਸਰਪੰਚ ਨੇ ਮਨਾ ਨਹੀਂ ਕੀਤਾ, ਕਿਸੇ ਨੇ ਕੀਤਾ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਅਸੀਂ ਹੁਣ ਮੰਗ, ਹੁਣ ਇਹੋ ਹੀ ਆ ਜਨਤਾ ਨਾਲ, ਜੋ ਜਨਤਾ ਆਖਦੇ ਅਸੀਂ ਉਹ ਕਰਾਂਗੇ। ਹਾਂਜੀ।